ਤੇ ਮੋਗੇ ਵੀ ਤਾਂ ਖੜੇ ਹੀ ਆ ਥਾਂ ਥਾਂ ਤੇ।
ਆਏ ਸੀਗੇ ਤੇ ਆਹ ਬਰਗਰਾਂ ਵਾਲੇ ਕੋਲੇ ਖੜੇ ਆ ਜੀ, ਤੇ ਬਰਗਰਾਂ ਵਾਲੇ ਦਾ ਪੁੱਛਦੇ ਆ ਕੀ ਹਾਲ ਚਾਲ ਆ। ਬਹੁਤ ਵਧੀਆ ਬਰਗਰ ਬਣਾਉਂਦੇ ਆ ਮੇਰੇ ਵੀਰ। ਹਾਂ ਹਾਂਜੀ, ਮੁੱਦਕੀ ਰੋਡ ਬਾਘਾ ਪੁਰਾਣਾ ਜੀ, ਸ਼ਹਿਰ ਦੇ ਵਿੱਚ ਹੀ ਆ ਜੀ।
ਨਹੀਂ ਪਤਾ ਕੀ ਚੱਕਰ?
ਹਾਂਜੀ, ਆਹ ਜੀ ਦੇਖੋ ਜੀ,
ਉਹਨੂੰ ਨਹੀਂ ਕਹਿ ਸਕਦੇ।
ਬਰਗਰ ਹੀ ਬਣਾਉਂਦੇ, ਹੋਰ ਵੀ ਆਈਟਮਾਂ ਬਣਾਉਂਦੇ ਆ ਜੀ। ਬੰਦੇ ਬੜੇ ਵਧੀਆ, ਗਿਆਨੀ ਧਿਆਨੀ ਬੰਦੇ ਆ ਜੀ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ ਜੀ।
ਚਲਾਈ ਜਾਂਦੇ ਕੰਮ ਜੀ?
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਆ ਜੀ, ਠੀਕ ਆ। ਵਧੀਆ ਬੰਦੇ ਆ ਜੀ।
ਹਾਂਜੀ।
ਕੋਈ ਇਹਨਾਂ ਨੂੰ ਨਸ਼ਾ ਪੱਤਾ ਨਹੀਂ, ਅੰਮ੍ਰਿਤਧਾਰੀ ਬੰਦੇ ਆ ਜੀ। ਤੇ ਬਰਗਰ ਲੈਣੇ ਤਾਂ ਇਹਨਾਂ ਕੋਲ ਲਿਆ ਕਰੋ ਜੀ। ਬਾਘਾ ਪੁਰਾਣਾ ਕਚਹਿਰੀਆਂ ਦੇ ਕੋਲੇ ਖੜੇ ਹੁੰਦੇ ਆ ਬਾਘੇ ਪੁਰਾਣੇ ਜੀ। ਟਰਾਲੀ ਦੇ ਬਣਾਇਆ, ਬਹੁਤ ਵਧੀਆ ਜੁਗਾੜ ਜੀ। ਦੇਖੋ ਦੇਖੋ ਜੀ, ਦੇਖੋ ਬਾਈ, ਬੰਦੇ ਬੜੇ ਵਧੀਆ ਇਹ ਦੇਖੋ, ਬਹੁਤ ਵਧੀਆ ਹਸਪੀਟਲ ਬਣਾਇਆ ਜੀ। ਤੇ ਆਹ ਨਾਂ ਜੀ ਇਹਨਾਂ ਦਾ, ਐਟਮਾਂ ਬਹੁਤ ਵਧੀਆ ਬਣਾਉਂਦੇ ਆ ਜੀ। ਇਹ ਪੁਰਾਣਾ ਆਇਆ ਸੀਗਾ, ਚੱਲ ਮੈਂ ਕਿਹਾ ਵੀ ਚਲੋ ਨਾਲ ਜਵਾਕ ਆ, ਅਸੀਂ ਦੋਨਾਂ ਨੇ ਚਲੋ। ਇਹ ਕਹਿੰਦਾ ਵੀ ਡੈਡੀ ਮੈਂ ਬਰਗਰ ਖਾਣੇ ਆ। ਮੈਂ ਕਿਹਾ ਜੀ ਚਲੋ ਖਵਾ ਦੇਣਾ ਪੁੱਤ। ਅਸੀਂ ਦੋਨੇ ਬਾਘੇ ਪੁਰਾਣੇ ਆ ਜੀ, ਖਾਈ ਪੀ ਜਾਂਦੇ ਆ ਜੀ।